ਤੀਜਾ ਸੂਆ ਬਾਈ ਕਹਿੰਦਾ ਸੂੰਦੀ ਆ। ਬਾਕੀ ਤੁਸੀਂ ਅਡਰ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਚੰਗਾ ਅਡਰ ਜਿਹੜਾ ਤਿਆਰ ਹੋਇਆ।
ਬੰਦੇ ਨੇ, ਹਰੇਕ ਬੰਦੇ ਦਾ ਆਪਦਾ ਆਪਦਾ ਦਿਮਾਗ ਹੁੰਦਾ, ਕਿਸੇ ਨੇ ਦੂਜੀ ਆਪਦੀ ਸਮਝ ਨਾ ਲੈ।
ਹਾਂ, ਇਹ ਬਈ
ਦੋ ਹਜ਼ਾਰ ਰੁਪਿਆ ਛੋੜ ਚਾਹੇ ਮੰਨ ਲਏ ਤੇ ਚਾਹੇ ਕੋਈ ਕਿਰਾਇਆ ਮੰਨ ਲਿਆ, ਆਪਾਂ ਦੋ ਛੱਡ ਦਿਆਂਗੇ।
ਦੋ ਹਜ਼ਾਰ ਰੁਪਈਆ ਬਾਈ ਕਹਿੰਦਾ ਛੱਡ ਦਾਂਗੇ ਇਹਦੇ।
ਉਹਨਾਂ ਨੇ ਤਾਂ ਦੁੱਧ ਇਹਦਾ ਪੱਚੀ ਛੱਬੀ ਲੀਟਰ ਦੱਸਿਆ, ਪਰ ਆਪਾਂ ਇੰਨਾ ਨਹੀਂ ਕਹਿ ਕੇ ਦੇਣਾ, ਆਪਾਂ ਤਾਂ ਵੀਹ ਇੱਕੀ ਮੰਨ ਕੇ ਲਈ ਆ, ਪਰ ਦੁੱਧ ਇੰਨਾ ਹੀ ਦੇਊਗੀ, ਪੱਚੀ ਛੱਬੀ ਕੱਢੂਗੀ ਇਹ।
ਠੀਕ ਆ ਬਾਈ। ਠੀਕ ਆ ਬਾਈ। ਆਪਾਂ ਜਾਨੀ ਦੀ ਆਪਦੇ ਤਜਰਬੇ ਦੇ ਹਿਸਾਬ ਨਾਲ ਦੇਵਾਂਗੇ ਹਨਾ। ਪੰਜਾਹ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਮਿਲ ਜਾਣੀ ਹੈ, ਮਗਰ ਇਹਦੇ ਵੱਛੀ ਆ। ਤੇ ਬਾਕੀ ਬਾਈ ਕਹਿੰਦਾ ਜਿਹੜਾ ਦੁੱਧ ਆ ਉਹ ਬਾਈ ਨਾ ਤਕਰੀਬਨ ਤਕਰੀਬਨ ਇੱਕ ਦੋ ਕਿਲੋ ਮਾਲਕ ਦੇ ਦੱਸੇ ਤੋਂ ਵੀ ਘੱਟ ਦੱਸ ਕੇ ਦਿੰਦਾ ਹਨਾ।
ਹਾਂਜੀ
ਥੋੜਾ ਜ਼ਿਆਦਾ ਚੰਗੀ ਆ ਬਾਈ, ਜੇ ਕਿਤੇ ਸੈਲੇ ਸੂਲ ਵਾਲੇ ਬੰਦੇ ਕੋਲੇ ਚਲੀ ਜਾਵੇ ਨਾ ਤਾਂ ਇਹ ਦੱਸੂਗੀ ਪਾਲ ਬਾਈ ਹਨਾ।
ਹਾਂਜੀ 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 ਵੀਰੇ ਅਗਲੇ ਫੁੱਲ ਰੁਪਈਏ ਵੱਟੂਗਾ।
ਹਾਂ ਬਾਈ ਪਾਲ, ਅੱਜ ਦੇ ਰੇਟ ਕਿਹੋ ਜਿਹੇ ਹੋਣਗੇ?
ਵੀਰੇ ਅੱਜ ਦੇ ਰੇਟ ਆਪਣੇ ਜਾਇਜ਼ ਹੀ ਹੋਣਗੇ, ਬਾਰਿਸ਼ ਦਾ ਮੌਸਮ ਆ, ਆਪਾਂ ਬਾਹਲੇ ਕਰਦੇ ਨਹੀਂ, ਆਪਾਂ ਪਹਿਲਾਂ ਵੀ ਨਹੀਂ ਬਾਹਲੇ ਕਰਦੇ ਗੇ। ਯਕੀਨ ਕਰੀ ਪਰਸੋਂ ਵਾਲੀ ਵੀਡੀਓ 'ਚ ਇੱਕ ਘੰਟੇ ਦੇ ਵਿੱਚ ਸਾਰਾ ਮਾਲ ਸੇਲ ਹੋਇਆ ਤੇ ਫੋਨ ਹਜੇ ਤੱਕ ਆਈ ਜਾਂਦੇ ਆ।
ਕਿਰਪਾ ਦਾ
ਭੈਣ ਭਰਾਵਾਂ ਨੂੰ ਮਾਫੀ ਵੀ ਚਾਹੁੰਦਾ ਕਿ ਬਾਹਲਿਆਂ ਦੇ ਫੋਨ ਚੱਕੇ ਨਹੀਂ ਗਏ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਬਾਈ ਰਿਸ਼ਪਾਲ ਕੋਰੇ ਚੰਦ ਪੁਰਾਣੇ ਪਿੰਡ ਦੇ ਵਿੱਚ ਪਹੁੰਚੇ ਹੋਏ ਆ। ਮੋਗੇ ਜ਼ਿਲ੍ਹੇ ਦਾ ਪਿੰਡ ਆ, ਬਾਘੇ ਪੁਰਾਣੇ ਦਾ ਏਰੀਆ। ਤਿੰਨ ਟੌਪ ਦੇ ਨਗੀਨੇ ਦਿਖਾਵਾਂਗੇ ਤੇ ਰੇਟ ਸੁਣ ਕੇ ਤੁਸੀਂ ਹੈਰਾਨ ਰਹਿ ਜਾਣਾ। ਪਾਲ ਬਾਈ ਸਵਾਗਤ ਕਰਦੇ ਆ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਬਾਈ ਪਾਲ, ਅੱਜ ਦੇ ਰੇਟ ਕਿਹੋ ਜਿਹੇ ਹੋਣਗੇ?
ਵੀਰੇ ਅੱਜ ਦੇ ਰੇਟ ਆਪਣੇ ਜਾਇਜ਼ ਹੀ ਹੋਣਗੇ, ਬਾਰਿਸ਼ ਦਾ ਮੌਸਮ ਆ, ਆਪਾਂ ਬਾਹਲੇ ਕਰਦੇ ਨਹੀਂ, ਆਪਾਂ ਪਹਿਲਾਂ ਵੀ ਨਹੀਂ ਬਾਹਲੇ ਕਰਦੇ ਗੇ। ਯਕੀਨ ਕਰੀ ਪਰਸੋਂ ਵਾਲੀ ਵੀਡੀਓ 'ਚ ਇੱਕ ਘੰਟੇ ਦੇ ਵਿੱਚ ਸਾਰਾ ਮਾਲ ਸੇਲ ਹੋਇਆ ਤੇ ਫੋਨ ਹਜੇ ਤੱਕ ਆਈ ਜਾਂਦੇ ਆ।
ਕਿਰਪਾ ਦਾ
ਭੈਣ ਭਰਾਵਾਂ ਨੂੰ ਮਾਫੀ ਵੀ ਚਾਹੁੰਦਾ ਕਿ ਬਾਹਲਿਆਂ ਦੇ ਫੋਨ ਚੱਕੇ ਨਹੀਂ ਗਏ।
ਕਿਰਪਾ ਦਾ ਤੇਰੀ ਬਾਈ ਹਨਾ।
ਹਾਂਜੀ ਹਾਂਜੀ।
ਅੱਜ ਦਾ ਰੇਟ ਬਾਈ
ਬਸ ਆਪਣਾ ਤਾਜੀ ਸੂਈ ਦਾ ਪਚਵੰਜਾ ਤੋਂ ਲੈ ਕੇ ਸੱਤਰ ਚੋਂ ਮਾਨਤਾਨ ਕਰਾਂਗੇ ਆਪਾਂ, ਅਠਾਹਠ ਹਜ਼ਾਰ ਰੁਪਏ ਦੇ ਲਾਸਟ ਦੇ ਦਿਆਂਗੇ ਇਹਦਾ।
ਲਓ ਵੀ ਮਿੱਤਰੋ, ਗੱਲਬਾਤ ਕਰੀਏ ਪਾਲ ਬਾਈ ਆਪਾਂ ਪਹਿਲਾਂ ਕਰਮ ਵਾਲੀ ਦੇ ਨਗੀਨਾ ਕਿੱਥੋਂ ਲੱਭ ਕੇ ਲੈ ਕੇ ਆਂਦਾ ਬਾਈ?
ਹਾਂਜੀ। ਇਹ ਬਸ ਵੈਸੇ ਇਹ ਰੇਅਰ ਪੀਸ ਜਿਹਾ, ਇਹ ਹੋਈ ਲਾਲ ਡੱਬੀ ਹੋਈ ਐਰ ਸ਼ਹਿਰ ਜਿਹਨੂੰ ਕਹਿੰਦੇ ਆ, ਇਹ ਤੇ ਚਿੱਟੀ, ਇਹ ਬਹੁਤ ਘੱਟ ਪੀਸ ਮਿਲਦੇ ਆ।
ਬਿਲਕੁਲ ਬਾਈ, ਨੌਕਰੀ ਬਸ਼ੇਰੀ ਵਰਗੀ ਆ ਬਾਈ ਹਨਾ।
ਹਾਂਜੀ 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 ਹਾਂਜੀ।
ਤੇ ਪਾਲ ਬਾਈ ਕੀ ਡਿਟੇਲ ਆ, ਕਿੰਨਵੇਂ ਸੂਏ ਸੂੰਦੀ ਆ ਕਰਮ ਵਾਲੀ?
ਬਸ ਹੈ ਤਾਂ ਉਹਦੇ ਕਹਿਣਾ ਜੇ ਹੈਮਲ ਕਹਿ ਦਿੰਦਾ ਨਾ ਗੋਰੀਆਂ ਮੇਮਾਂ ਵਰਗੀ ਆ।
ਸਹੀ ਗੱਲ ਆ ਬਾਈ ਹਨਾ।
ਹਾਂ ਵੀਰੇ ਪਿਓਰ ਦੂਜੇ ਸੂਏ ਸੂੰਦੀ, ਕੰਨਾਂ ਵਾਲੇ ਦੰਦ ਹੁਣ ਚੁੱਕਦੀ ਆ।
ਤੇ ਇਹ ਕਿੰਨਵੇਂ ਸੂਏ ਸੂੰਦੀ ਆ ਕਰਮ ਵਾਲੀ ਬਾਈ? ਠੀਕ ਆ ਬਾਈ,
ਤੇ ਬੰਦੇ ਨੇ ਤਾਂ ਦੁੱਧ ਦੱਸਿਆ ਅਸੀਂ ਵੀਹ ਲੀਟਰ ਚੋਇਆ, ਪਰ ਆਪਾਂ ਨਹੀਂ ਇੰਨਾ ਕਹਿ ਕੇ ਦਿੰਦੇ, ਆਪਾਂ ਅਠਾਰਾਂ ਕੁ ਲੀਟਰ ਮੰਨ ਕੇ ਲਈ ਆ, ਪਰ ਹੋ ਸਕਦਾ ਵੱਛੀ ਵੀਹ ਲੀਟਰ ਵੀ ਪਿਆ ਜਾਵੇ, ਵੀਹ ਤੋਂ ਟੱਪ ਵੀ ਜਾਵੇ ਸੇਵਾ ਵਾਲੇ ਦੇ ਥਾਂ ਨਾ।
ਵੀ ਸਹੀ ਗੱਲ ਆ ਬਾਈ, ਕਿਉਂਕਿ
ਥੋੜਾ ਜਿਹਾ ਅੰਗ ਜ਼ਰੂਰ ਫਿੱਕਾ ਕਿਉਂਕਿ ਦੁੱਧ ਵਾਲੇ ਪਸ਼ੂ ਦਾ ਹੋ ਜਾਂਦਾ।
ਹੋ ਜਾਂਦਾ ਬਾਈ।
ਤੇ ਬਾਕੀ ਵੱਛੀ ਬਿਊਟੀ ਬੋਡੀ ਸਾਰੇ ਬਹੁਤ ਚੰਗੀ ਆ।
ਹਾਂ, ਬਾਕੀ ਜੇ ਬਾਈ ਸਾਂਭ ਗਈ ਤਾਂ ਅਗਲੇ ਸੂਏ ਦੇ ਵਿੱਚ ਬਹੁਤ
ਥਣ ਬੱਚੀ ਥਣ ਗਾਹ ਨੂੰ ਜਿੰਨੇ ਮਰਜ਼ੀ ਰੁਪਈਏ ਵੱਟ ਲਏ, ਥਣ ਤੁਹਾਨੂੰ ਬੜਾ ਚੰਗਾ ਲੱਗਾ।
ਸਹੀ ਸਹੀ ਗੱਲ ਆ ਬਾਈ, ਬਹੁਤ ਜ਼ਿਆਦਾ
ਹੁਣ ਵੀ ਕਿਸੇ ਨੇ ਸਾਂਭੀ ਹੁੰਦੀ ਨੱਬੇ ਪਚਾਨਵੇਂ ਕਿਸੇ ਤੋਂ ਲਫੇੜਾ ਮਾਰ ਕੇ ਫੜ ਲੈਂਦੇ ਅਗਲੇ।
ਪੂਰੀ ਕਰਾਂ ਬਾਈ।
ਹਾਂਜੀ
ਲਓ ਵੀ ਮਿੱਤਰੋ, ਨੱਬੇ ਪਚਾਨਵੇਂ ਦੇ ਵਿੱਚ ਨਹੀਂ, ਇਹ ਤੁਹਾਨੂੰ ਬਹੁਤ ਘੱਟ ਆਪਾਂ ਜਾਇਜ਼ ਜਿਹੇ ਰੇਟ ਦੇ ਵਿੱਚ ਦਵਾ ਦੇਣੀ ਆ। ਚੈੱਕ ਕਰੋ ਤੁਸੀਂ, ਥਣ ਥੁਣ ਚੈੱਕ ਕਰੋ, ਬਾਕੀ ਬਿਊਟੀ ਬਹੁਤ ਜ਼ਿਆਦਾ ਚੰਗੀ ਆ ਬਾਈ। ਜੇ ਕਿਤੇ ਸੈਲੇ ਸੂਲ ਵਾਲੇ ਬੰਦੇ ਕੋਲੇ ਚਲੀ ਜਾਵੇ ਨਾ ਤਾਂ ਇਹ ਦੱਸੂਗੀ ਪਾਲ ਬਾਈ ਹਨਾ।
ਹਾਂਜੀ ਹਾਂਜੀ ਹਾਂਜੀ। ਵੀਰੇ ਅਗਲੇ ਫੁੱਲ ਰੁਪਈਏ ਵੱਟੂਗਾ, ਦੁੱਗਣੇ ਪੈਸੇ ਕਰੋ ਬਣਾਊਗੀ ਇਹ।
ਹਾਂ ਠੀਕ ਆ ਬਾਈ। ਤੇ ਅੱਜ ਪਾਲ ਬਾਈ ਕੀ ਰੇਟ 'ਚ ਦੇ ਦੇਣੀ ਆਪਾਂ ਇਹ?
ਅੱਜ ਵੀਰੇ ਆਪਾਂ ਜ਼ਿਆਦਾ ਨਹੀਂ, ਬਾਹਠ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ ਆਪਾਂ।
ਲਓ ਵੀ ਮਿੱਤਰੋ, ਬਾਹਠ ਹਜ਼ਾਰ ਦੇ ਵਿੱਚ ਤੁਹਾਨੂੰ ਮਿਲ ਜਾਣੀ ਆ। ਅਡਰ ਤੁਸੀਂ ਚੈੱਕ ਕਰਕੇ ਦੇਖ ਲਓ, ਪੂਰਾ ਘੈਂਟ ਅਡਰ ਆ। ਜਿੰਨੀਆਂ ਵੀ ਬਾਈ ਦੇ ਕੋਲੋਂ ਵਹਿੜਾਂ ਜਾਂਦੀਆਂ ਨਾ, ਇਹੋ ਜਿਹੇ ਅਡਰ ਹੀ ਹੁੰਦੇ ਆ, ਇਹ ਨਹੀਂਗਾ ਵੀ ਟੁੱਟ ਮਿਆ ਜਾਊਗਾ। ਦੇਖੋ ਤੁਸੀਂ ਪੀੜੀ ਦੇ ਪਾਵਿਆਂ ਵਰਗੇ ਥਣ ਲੱਗੇ ਹੋਏ ਆ। ਬਾਕੀ
ਬਾਈ ਜਿਹੜਾ ਆਪਾਂ ਪਹਿਲਾਂ ਵੇਖੀਦਾ, ਜਿਹੜਾ ਪਸ਼ੂ ਆਪ ਨੂੰ ਨਹੀਂ ਚੰਗਾ ਲੱਗਾ ਉਹ ਗਾਂਹ ਵਾਲੇ ਗਾਹਕ ਨੂੰ ਕਿਵੇਂ ਚੰਗਾ ਲੱਗੂਗਾ? ਪਹਿਲਾਂ ਇਹ ਆਪਦੇ ਮਨ ਨੂੰ ਵੇਖੀਦਾ ਵੀ ਚੰਗਾ ਲੱਗਦਾ।
ਬਿਲਕੁਲ ਬਾਈ, ਹਨਾ। ਹਾਂ, ਆਪਦੀ ਤਸੱਲੀ ਹੋਵੇ ਤਾਂ ਗਾਂ ਵਾਲੇ ਗਾਹਕ ਨੂੰ ਉਹਦੇ ਬਾਰੇ ਦੱਸਣਾ ਵੀ ਸੌਖਾ ਹੋ ਜਾਂਦਾ ਬਾਈ, ਹਨਾ।
ਹਾਂਜੀ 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 ਵੀਰੇ।
ਤੇ ਗੱਲਬਾਤ ਕਰੀਏ ਪਾਲ ਬਾਈ ਆਪਾਂ ਅਗਲੀ ਦੀ, ਬਹੁਤ ਵੱਡੇ ਕੱਦ ਵੈੱਡ ਵਾਲੀ ਹਨਾ ਜਿਹੜੀ ਇਹ ਆ।
ਇਹ ਵੀਰੇ ਫੁੱਲ ਵੱਡੀ ਵਹਿੜ ਆ ਤੇ ਆਮ ਸਾਰੇ ਦੂਜਾ ਕਹਿ ਦਿੰਦੇ ਆਪਾਂ, ਪਰ ਤੀਜਾ ਸੂਆ ਪਿਓਰ ਆ ਇਹ।
ਠੀਕ ਆ ਬਾਈ, ਠੀਕ ਆ ਬਾਈ,
ਤੇ ਐਵੇਂ ਸੀਲ ਸਾਊ ਇਹ ਵੀ ਬਹੁਤ ਆ। ਬੰਦਿਆਂ ਨੇ ਤਾਂ ਜਿੱਥੋਂ ਲਈ ਆ ਉਹਨਾਂ ਦਾ ਫਾਰਮ ਟਾਈਪ ਸੀ ਘਰੇ ਸੀ, ਘਰ ਘਰੇਲੂ ਹੀ ਆ, ਪਰ ਫਾਰਮ ਟਾਈਪ ਛੋਟੇ ਥੋੜੀਆਂ ਗਾਵਾਂ ਰੱਖੀਆਂ ਸੀ, ਚੰਗੀਆਂ ਰੱਖੀਆਂ ਸੀ।
ਠੀਕ ਆ ਜੀ, ਠੀਕ ਆ ਬਾਈ, ਠੀਕ ਆ ਬਾਈ,
ਉਹਨਾਂ ਨੇ ਤਾਂ ਦੁੱਧ ਇਹਦਾ ਪੱਚੀ ਛੱਬੀ ਲੀਟਰ ਦੱਸਿਆ, ਪਰ ਆਪਾਂ ਇੰਨਾ ਨਹੀਂ ਕਹਿ ਕੇ ਦੇਣਾ, ਆਪਾਂ ਤਾਂ ਵੀਹ ਇੱਕੀ ਮੰਨ ਕੇ ਲਈ ਆ, ਪਰ ਦੁੱਧ ਇੰਨਾ ਹੀ ਦੇਊਗੀ, ਪੱਚੀ ਛੱਬੀ ਕੱਢੂਗੀ ਇਹ।
ਠੀਕ ਆ ਬਾਈ, ਠੀਕ ਆ ਬਾਈ। ਆਪਾਂ ਜਾਣੀ ਦੀ ਆਪਦੇ ਤਜਰਬੇ ਦੇ ਹਿਸਾਬ ਨਾਲ ਦੇਵਾਂਗੇ ਹਨਾ।
ਹਾਂ, ਆਪਾਂ ਤਾਂ ਘੱਟ ਦੇ ਆਪਦੇ ਅੰਦਾਜ਼ੇ ਦੇ ਹਿਸਾਬ ਨਾਲ ਆਪਾਂ ਲਈ ਆ, ਬਾਕੀ ਬੰਦੇ ਨੇ ਹਰੇਕ ਬੰਦੇ ਦਾ ਆਪਦਾ ਆਪਦਾ ਦਿਮਾਗ ਹੁੰਦਾ, ਕਿਸੇ ਨੇ ਦੂਜੀ ਆਪਦੀ ਸਮਝ ਨਾਲ ਲੈ।
ਹਾਂ ਠੀਕ ਆ। ਹਾਂ, ਇਹ ਬਈ ਤੀਜਾ ਸੂਆ ਬਾਈ ਕਹਿੰਦਾ ਸੂੰਦੀ ਆ। ਬਾਕੀ ਤੁਸੀਂ ਅਡਰ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਚੰਗਾ ਅਡਰ ਜਿਹੜਾ ਤਿਆਰ ਹੋਇਆ। ਪਰ ਬਈ ਦਿਨ ਕਿੰਨੇ ਕੁ ਲੈਂਦੀ ਹੈ ਹਜੇ ਇਹ?
ਦਿਨ ਵੀਰੇ ਇਹਦੇ ਪਰਸੋਂ ਨੂੰ ਦਿਨ ਪੂਰੇ ਆ, ਤੇ ਇਹ ਹੋ ਸਕਦਾ ਪੂਰੇ ਦਿਨਾਂ ਦੇ ਸੂਪੇ, ਤੇ ਹੋ ਸਕਦਾ ਵੀ ਇੱਕ ਅੱਧਾ ਦਿਨ ਵੱਧ ਵੀ ਲੈ ਜਾਵੇ।
ਪਰਸੋਂ ਨੂੰ ਦਿਨ ਪੂਰੇ ਹਨਾ। ਹਾਂ, ਲਓ ਵੀ ਮਿੱਤਰੋ ਚੈੱਕ ਕਰਕੇ ਦੇਖੋ। ਬਾਕੀ ਹਾਂ ਪਾਲ ਬਾਈ ਕਿੰਨੇ ਦੀ ਦੇ ਦੇਣੀ ਅੱਜ ਇਹ ਆਪਾਂ?
ਤੋਰੇ ਫੋਰੇ ਦੀ ਬਹੁਤ ਜ਼ਿਆਦਾ ਚੰਗੀ ਆ। ਇਹ ਆਪਾਂ ਸੱਤਰ ਚੋਂ ਮਾਨਤਾਨ ਕਰ ਦਿਆਂਗੇ ਬਈ, ਦੋ ਹਜ਼ਾਰ ਰੁਪਿਆ ਛੋੜ ਚਾਹੇ ਮੰਨ ਲਏ ਤੇ ਚਾਹੇ ਕੋਈ ਕਿਰਾਇਆ ਮੰਨ ਲਿਆ, ਆਪਾਂ ਦੋ ਛੱਡ ਦਿਆਂਗੇ।
ਲਓ ਵੀ ਮਿੱਤਰੋ ਸੱਤਰ ਹਜ਼ਾਰ, ਦੋ ਹਜ਼ਾਰ ਰੁਪਈਆ ਬਾਈ ਕਹਿੰਦਾ ਛੱਡ ਦਾਂਗੇ ਇਹਦੇ ਰੇਟ ਦੇ ਵਿੱਚ। ਬਾਕੀ ਤੁਸੀਂ ਚੈੱਕ ਕਰਕੇ ਦੇਖੋ, ਥਣਾ ਥੁਣਾ ਦੀਆਂ ਬਾਈ ਦੀਆਂ ਤਕਰੀਬਨ ਬਾਈ ਸਾਰੀਆਂ ਓਕੇ ਹੀ ਹੁੰਦੀਆਂ ਹਨਾ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਤੇ ਬਾ
ਥਣਾ ਦੀ ਭਾਰ ਪਿੱਛੇ ਦੀ ਆਪਣੀ ਤਿੰਨਾਂ ਦੀ ਗਰੰਟੀ ਆ।
ਤਿੰਨਾਂ ਦੀ ਗਾਰੰਟੀ। ਬਾਕੀ ਉਹ ਵੱਡੀ ਬਹੁਤ ਆ ਪਾਲ ਬਾਈ ਹਨਾ।
ਵੱਡੀ ਬਹੁਤ ਆ ਬਾਈ, ਹਜੇ ਕੁਛ ਢਿੱਲਾਂ ਪਈਆਂ ਤੈਨੇ ਕੱਢ ਜਾਣੇ, ਬਾਕੀ ਫਿਕਸ ਲੇਵੇ ਦੀ ਆ, ਕੋਈ ਐ ਨਹੀਂ ਆ ਵੀ ਐ ਵੱਜੂਗਾ ਲੇਵਾ।
ਹਾਂ, ਕੋਈ ਟੁੱਟ ਮਾਇਆ ਲੇਵਾ ਨਹੀਂਗਾ, ਜਿਵੇਂ ਐਵੇਂ ਕਹਦੀਏ ਪੂਰਾ ਅਡਰ ਸੱਜਣੋਂ ਤੁਸੀਂ ਚੈੱਕ ਵੀ ਕਰ ਸਕਦੇ ਹੋ, ਵੀਡੀਓ ਦੇ ਵਿੱਚ ਜੜਿਆ ਪਿਆ ਵਾ।
ਨਾ ਨਹੀਂ ਨਹੀਂ ਨਹੀਂ।
ਬਾਕੀ ਥਣ ਬਹੁਤ ਚੰਗਾ ਹੈ ਵੀ ਵੱਡੀ ਆ ਹਨਾ।
ਹਾਂਜੀ ਹਾਂਜੀ।
ਤੇ ਲਓ ਵੀ ਮਿੱਤਰੋ ਗੱਲਬਾਤ ਕਰਦੇ ਆਪਾਂ ਪਾਲ ਬਾਈ ਅਗਲੀ ਦੀ ਹਨਾ। ਇਹਨੂੰ ਆਪਾਂ ਬਾਈ ਤੋੜ ਕੇ ਨਹੀਂ ਦਿਖਾਵਾਂਗੇ ਹਨਾ, ਤੋੜ ਦਾਂਗੇ।
ਨਹੀਂ ਕੋਈ ਨਹੀਂ, ਤੋੜ ਦਿਆਂਗੇ, ਕੋਈ ਚੱਕਰ ਨਹੀਂ, ਇੱਥੇ ਗਲੀ 'ਚ ਤੋੜ ਦਿਆਂਗੇ।
ਲਓ ਵੀ ਇਹ ਹੈਗੀ ਆ ਸੱਜਰ ਹਨਾ।
ਇਹ ਦੂਜਾ ਸੂਆ ਸੂਈ ਆ ਬਾਈ, ਮਗਰ ਇਹਦੇ ਵੱਛੀ ਆ ਜਰਸੀ।
ਠੀਕ ਆ ਜੀ, ਠੀਕ ਆ ਜੀ।
ਇਹ ਕੱਲ ਆਈ ਸੀ ਆਪਣੇ ਕੋਲੇ, ਰਾਤ ਸੂਪੀ ਆ।
ਰਾਤ ਸੂਪੀ ਬਾਈ
ਹਾਂਜੀ, ਇਹਦੇ ਢਾਈ ਤਿੰਨ ਕਿਲੋ ਬੋਲਾ ਕੱਢਤਾ ਸੀਗਾ, ਇੱਕ ਚਵਾਈ ਲਾਤੀ ਸੀ ਇਹਦੀ।
ਕੱਢਦਾ ਆਪਾਂ ਜਿਹੜਾ। ਠੀਕ ਆ ਬਾਈ, ਠੀਕ ਆ ਬਾਈ।
ਚੋਣ ਚਾਣ ਦੀ ਇੱਕ ਨੰਬਰ ਆ, ਭਾਰ ਪਿੱਛੇ ਦੀ ਆਪਣੀ ਗਰੰਟੀ ਆ। ਬਾਕੀ ਜਿਹਦੇ ਜਿਹਦੇ ਪਸੰਦ ਹੋਈ ਆ ਭਰਾ ਕੋਈ ਲੈ ਲਵੇ, ਕੋਈ ਚੱਕਰ ਨਹੀਂ।
ਤੇ ਮਗਰ ਇਹਦੇ ਹੈਗੀ ਬੱਛੀ ਬਾਈ ਹਨਾ। ਲਓ ਵੀ ਮਤਲਬ ਇਹ ਤੁਹਾਨੂੰ ਜਮਾਂ ਜਾਇਜ਼ ਰੇਟ 'ਚ ਹੀ ਪਾਲ ਬਾਈ ਨੇ ਅੱਜ ਆਫਰ ਦੇ ਵਿੱਚ ਹੀ ਦੇ ਦੇਣੀ ਆ। ਦੋ ਨਾਗ ਤੁਹਾਨੂੰ ਮਿਲ ਜਾਣੇ ਆ। ਬਰੀਡ ਦੇ ਵਿੱਚ ਵੀ ਤੁਸੀਂ ਦੇਖ ਲਓ, ਬਾਕੀ ਥਣ ਦੇਖ ਲਓ ਤੁਸੀਂ। ਅਡਰ ਵੀ ਇਹਦਾ ਵੀ ਫਿਕਸ ਅਡਰ ਆ ਤੇ ਬਾਕੀ
ਇਹ ਤਾਂ ਬਸ ਆ ਕਣੀਆਂ ਕਰਕੇ ਕਿਹਾ ਸੀ ਸੱਜਰ ਤਾਜੀ ਸੂਈ ਬਾਹਰ ਨਾ ਕੱਢ ਕੇ, ਤਾਂ ਕਹਿੰਦਾ ਸੀਗਾ, ਹੋਰ ਤਾਂ ਕੋਈ ਨੀ, ਹੁਣ ਤਾਂ ਬਾਹਰ ਨਿਕਲਿਆ ਹੀ ਤੋਰਨ ਨੂੰ ਕੋਈ ਚੱਕਰ ਨਹੀਂ।
ਹਾਂ। ਲਓ ਵੀ ਮਿੱਤਰੋ, ਤੇ ਬਾਈ ਤੇਰੇ ਹਿਸਾਬ ਨਾਲ ਪਾਲ ਬਾਈ ਇਸ ਸੂਏ ਦੇ ਵਿੱਚ ਨੂੰ ਕਰਮ ਵਾਲੀ ਨੂੰ ਕਿੰਨਾ ਦੁੱਧ ਦੇਣਾ ਚਾਹੀਦਾ?
ਬਾਈ ਆਪਣੇ ਕੋਲੋਂ ਚੌਦਾਂ ਪੰਦਰਾਂ ਮੰਨ ਕੇ ਲਓ, ਚੌਦਾਂ ਪੰਦਰਾਂ ਕਿਲੋ ਤਾਂ ਪਿਆ ਹੀ ਜਾਊ, ਐਡੀ ਗਾਣੇ ਨਾਲ ਪਿਆ ਤਾਂ ਪਿਆਊ ਕਿਹੜੀ।
ਠੀਕ ਆ ਬਾਈ, ਬਿਲਕੁਲ ਬਾਈ, ਤੋਰੀ ਚੱਲੀ ਕਰੇ ਬਾਈ। ਤੇ ਪਾਲ ਬਾਈ ਚੌਦਾਂ ਪੰਦਰਾਂ ਵਾਲੀ ਦੇ ਹਿਸਾਬ ਨਾਲ ਮਗਰ ਵੱਛੀ ਆ ਤੇ ਰੇਟ ਇਹਦਾ?
ਬਾਈ ਆਪਾਂ ਅੱਜ ਆਫਰ ਹੀ ਆ ਪਚਵੰਜਾ ਹਜ਼ਾਰ ਰੁਪਏ ਦੇ ਦੇਣੀ ਆ।
ਲਓ ਵੀ ਸੱਜਣੋ ਪਚਵੰਜਾ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਮਿਲ ਜਾਣੀ ਹੈ, ਮਗਰ ਇਹਦੇ ਵੱਛੀ ਆ। ਤੇ ਬਾਕੀ ਬਾਈ ਕਹਿੰਦਾ ਜਿਹੜਾ ਦੁੱਧ ਆ ਉਹ ਬਾਈ ਨਾ ਤਕਰੀਬਨ ਤਕਰੀਬਨ ਇੱਕ ਦੋ ਕਿਲੋ ਮਾਲਕ ਦੇ ਦੱਸੇ ਤੋਂ ਵੀ ਘੱਟ ਦੱਸ ਕੇ ਦਿੰਦਾ ਹਨਾ, ਥੋੜਾ ਜਿਹਾ ਸੌਖਾ ਹੋ ਜਾਂਦਾ ਬਾਈ।
ਹਾਂਜੀ ਹਾਂਜੀ, ਘੱਟ ਦੱਸ ਕੇ ਦੇਈਦਾ ਬਾਈ ਆਪਾਂ।
ਹਾਂ ਪਾਲ ਬਾਈ ਇੱਕ ਵਾਰ ਹਨਾ ਮੋਬਾਈਲ ਨੰਬਰ ਤੇ ਐਡਰੈਸ ਦੱਸ ਵੀ ਦੇਈਏ ਆਪਾਂ।
ਵੀਰੇ ਪਿੰਡ ਆਪਣਾ ਚੰਦ ਪੁਰਾਣਾ, ਮੋਗੇ ਤੋਂ ਬਾਘੇ ਪੁਰਾਣੇ ਵਾਲੇ ਰੋਡ ਤੇ ਆਪਣਾ ਪਿੰਡ ਆ। ਮੋਗੇ ਤੋਂ ਬਾਰਾਂ ਕਿਲੋਮੀਟਰ ਆ, ਬਾਘੇ ਪੁਰਾਣੇ ਤੋਂ ਸੱਤ ਕਿਲੋਮੀਟਰ ਆ।
ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਵਾ, ਕਿਸੇ ਵੀ ਸੱਜਣ ਨੇ ਸੰਪਰਕ ਕਰਨਾ ਤਾਂ ਬਾਈ ਨੂੰ ਤੁਸੀਂ ਫੋਨ ਲਾ ਲਿਓ, ਕਿਉਂਕਿ ਬਾਈ ਕੋਲੋਂ ਆਮ ਤੌਰ ਤੇ ਵਪਾਰੀ ਸੱਜਣ ਵੀ ਲਿਜਾ ਕੇ ਜਾਨਵਰ ਵੇਚਦੇ ਆ, ਕਿਉਂਕਿ ਬਾਈ ਸਹੀ ਗੱਲ ਆ, ਬਾਈ ਦੇ ਰੇਟ ਜਿਹੜੇ ਜਾਇਜ਼ ਹੁੰਦੇ ਆ।
ਮੇਰੇ ਨਾਲੋਂ ਵੱਧ ਨਫਾ ਲੈ ਕੇ ਵੇਚਦੇ ਆ ਬਾਈ।
ਅੱਜ ਦੇ ਰੇਟ ਕਿਵੇਂ ਲੱਗੇ ਦੱਸਿਓ ਜਰੂਰ, ਕਿਉਂਕਿ ਪਚਵੰਜਾ ਹਜ਼ਾਰ ਦੇ ਵਿੱਚ ਸੱਜਰ ਤੁਹਾਨੂੰ ਵੈੜ ਮਿੱਤਰੋ ਮਗਰ ਵੱਛੀ ਵਾਲੀ ਕਿਤੋਂ ਵੀ ਨਹੀਂ ਮਿਲਣੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।